ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜੀਰੇ ਹਲਕੇ ਦੇ ਇੱਕ ਪਿੰਡ ਦੇ ਵਿੱਚ ਖੜੇ ਆ। ਤਰਨਾ ਦਲ ਵੱਲੋਂ ਅੱਜ ਮਹੱਲਾ ਕੱਢਿਆ ਗਿਆ। ਸੋ ਬਾਬਾ ਜੋਗਾ ਸਿੰਘ ਦੀ ਅਗਵਾਈ ਦੇ ਵਿੱਚ ਆਹ ਖਾਲਸਾਈ ਫੌਜਾਂ, ਇਹ ਸਾਡੀਆਂ ਖਾਲਸਾਈ ਖੇਡਾਂ ਸਨ ਜਿਹਨੂੰ ਅਸੀਂ ਮਹੱਲਾ ਕਿਹਾ। ਕਲਗੀਧਰ ਪਾਤਸ਼ਾਹ ਨੇ ਇਹ ਖੇਡਾਂ ਸਾਡੀ ਝੋਲੀ 'ਚ ਪਾਈਆਂ ਸੀ ਔਰ ਭਰ ਜਵਾਨੀ ਦੇ ਛੋਟੀ ਛੋਟੀ ਉਮਰ ਦੇ ਨੌਜਵਾਨ ਵੇਖੋ ਕਿੱਲੇ ਪੱਟਦੇ ਹੋਏ। ਸੋ ਇੱਕ ਵੱਖਰਾ ਹੀ ਜਾਹੋ ਜਲਾਲ ਏ। ਵੇਖੋ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ। ਸੋ ਇੱਧਰ ਮੈਂ ਕਹਾਂਗਾ ਵੇਖੋ ਛੋਟਾ ਜਿਹਾ ਬੱਚਾ ਜੇ ਮੈਨੂੰ ਲੱਗਦਾ ਵੀ ਅਣਦਾੜੀਆ 12-13 ਸਾਲ ਦਾ ਸੀ ਤੇ ਵੇਖੋ 2 ਕਿੱਲੇ ਪੱਟ ਕੇ ਲੈ ਗਿਆ। ਸੋ ਆਹ ਵੇਖੋ ਛੋਟਾ ਜਿਹਾ ਬੱਚਾ, ਵੇਖੋ ਛੋਟਾ ਜਿਹਾ ਬੱਚਾ। ਸੋ ਇਹ ਨੇ ਸਾਡੀਆਂ ਖਾਲਸਾਈ ਖੇਡਾਂ, ਕਿਤੇ ਨਾ ਕਿਤੇ ਅੱਜ ਸਾਡੇ 'ਚ ਅਲੋਪ ਹੋ ਗਈਆਂ। ਨਾ ਸਾਡੇ ਕੋਲ ਘੋੜੇ ਰਹੇ ਤੇ ਨਾ ਸਾਨੂੰ ਘੋੜਸਵਾਰੀ ਕਰਨੀ ਆਈ। ਇਹ ਸਵਾਰੀ ਅੱਜ ਤੋਂ 500 ਸਾਲ ਪਹਿਲਾਂ, 1000 ਸਾਲ ਪਹਿਲਾਂ ਵੀ ਸ਼ਾਹੀ ਸਵਾਰੀ ਸੀ ਤੇ ਅੱਜ ਵੀ ਇਹਨੂੰ ਸ਼ਾਹੀ ਸਵਾਰੀ ਕਿਹਾ ਜਾਂਦਾ ਹੈ। ਸੋ ਇੱਕ ਦੇ ਵੇਖੋ ਸਰੀਰ ਕਰਕੇ ਭਰ ਜਵਾਨੀ ਦੇ ਨੌਜਵਾਨ ਸਾਰੇ ਤੰਦਰੁਸਤ ਨੇ। ਹਾਂਜੀ, ਕਿਸੇ ਦੀ ਕੋਈ ਗੋਗੜ, ਕਿਸੇ ਦਾ ਢਿੱਡ ਨਹੀਂ ਨਿਕਲਿਆ, ਛੋਟੀ ਉਮਰ ਦੇ ਬੱਚੇ ਨੇ ਤੇ ਹਰੇਕ ਨੇ ਘੋੜੇ ਵੀ ਵੇਖੋ ਨੁਕਰੇ ਵਧੀਆ ਘੋੜੇ ਨੇ ਸਾਰਿਆਂ ਦੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਪੱਟਦੇ ਕਿੱਲੇ? ਕਿੱਲੇ ਪੱਟਦੇ ਨੇ। ਸੋ ਵੇਖੋ ਇਨਾਮ ਵੀ ਦਿੱਤੇ ਜਾ ਰਹੇ ਨੇ ਬਾਬਾ ਜੀ ਵੱਲੋਂ, ਇਨਾਮ ਦਿੱਤੇ ਜਾ ਰਹੇ ਨੇ ਜਿਹੜੇ ਵੀ ਸਿੰਘ ਆ। ਕੋਈ ਛੋਟਾ ਜਿਹਾ ਬੱਚਾ, ਛੋਟੇ ਜਿਹੇ ਬੱਚੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਕਿੱਲਾ ਪੱਟਦਾ? ਕਿੰਨਾ ਇਨਾਮ ਮਿਲਿਆ?
ਨਹੀਂ। ਹਾਂਜੀ, 100।
ਵਾਹ ਜੀ ਵਾਹ, 100 ਲੱਖ ਦਮੜਾ। ਸੋ ਵੇਖੋ ਛੋਟੀ ਜਿਹੀ ਉਮਰ ਦਾ ਬੱਚਾ ਔਰ ਇਨਾਮ ਬਾਬਾ ਜੀ ਵੱਲੋਂ ਦਿੱਤੇ ਜਾ ਰਹੇ ਨੇ ਜਿਹੜੇ ਬੱਚੇ ਇਹ ਖੇਡਾਂ ਖੇਡ ਰਹੇ ਨੇ। ਸੋ ਕੋਸ਼ਿਸ਼ ਤੇ ਇਹ ਸੀ ਵੀ ਸਾਡੀਆਂ ਸਰਮੌਰ ਜਥੇਬੰਦੀਆਂ ਸਾਡੇ ਬੱਚਿਆਂ ਨੂੰ ਇਹ ਤਾਲੀਮ ਦਿੰਦੇ, ਜਿਹੜੀਆਂ ਖੇਡਾਂ ਅਸੀਂ ਓਲੰਪਿਕ ਦੇ ਵਿੱਚ ਇਨਾਮ ਜਿੱਤ ਕੇ ਆਉਂਦੇ। ਇਸ ਮੇਰੇ ਪਾਤਸ਼ਾਹ ਨੇ ਸਾਨੂੰ ਤੀਰ ਅੰਦਾਜ਼ੀ, ਨੇਜੇਬਾਜ਼ੀ, ਘੋੜਸਵਾਰੀ, ਹਾਂਜੀ, ਤਲਵਾਰਬਾਜ਼ੀ, ਇਹ ਸਾਰੀਆਂ ਖੇਡਾਂ ਸਾਡੀਆਂ ਵਿਰਾਸਤੀ ਖੇਡਾਂ ਨੇ ਬਾਬਾ ਜੀ। ਇਹ ਨਿਹੰਗ ਸਿੰਘ ਫੌਜਾਂ ਕੋਲ ਹੀ ਰਹਿ ਗਈਆਂ ਵਿਰਾਸਤੀ ਖੇਡਾਂ, ਇਹ ਖਤਮ ਹੋ ਗਈਆਂ ਹੈ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਰਜ਼ਾਦਾ ਚਲਾਈ ਸਿਰਫ ਖਾਲਸਾ ਪੰਥ ਦੇ ਕੋਲ ਹੀ ਆ ਜੀ।
ਜੀ।
ਖਾਲਸਾ ਪੰਥ ਦੀ ਕੋਈ ਰੀਸ ਨਹੀਂ ਕਰ ਸਕਦਾ।
ਜੀ, ਕਿਹੜਾ ਕਿਹੜਾ ਦੱਲ ਪੰਥ ਹੈ ਇਹ? ਤਰਨਾ ਦਲ ਆ ਜੀ?
ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਮਿਸਲ ਸ਼ਹੀਦਾਂ ਵਾਲੀ, ਜਿਸ ਮਿਸਲ ਦੇ 16ਵੇਂ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ, ਉਹਨਾਂ ਦੀ ਰਹਿਨਮਾਈ ਠੀਕ ਹੋਏ 96 ਕਰੋੜੀ ਮਹਾਂਪੁਰਖ ਬਾਬਾ ਕਰਮ ਸਿੰਘ ਜੰਡਿਆਂ ਵਾਲੇ, ਪਿੰਡ ਝਾਮਕੇ।
ਅੱਛਾ ਜੀ, ਅੱਛਾ ਜੀ ਜੀ ਜੀ। ਇਹ ਪਹਿਲਾਂ ਪਿੰਡ ਦੇ ਵਿੱਚ ਤੁਸੀਂ ਮਤਲਬ ਅਖੰਡ ਪਾਠ ਆਰੰਭ ਕਰਦੇ ਜੀ ਤੇ ਪਿੰਡ ਨੂੰ ਗੁਰਮਤਿ ਦੇ ਨਾਲ ਜੋੜਦੇ ਹੋ, ਗੁਰਮਤਿ ਸਿਧਾਂਤਾਂ ਨਾਲ, ਫਿਰ ਮਤਲਬ ਗੱਤਕਾ ਖੇਡ, ਗੱਤਕੇ ਤੋਂ ਬਾਅਦ ਇਹ ਮਤਲਬ ਮਹੱਲਾ ਕੱਢਿਆ ਜਾਂਦਾ।
ਆ ਲਓ ਫੌਜਾ। ਹਾਂਜੀ, ਪੂਰਾ ਜੀ। ਹਾਂਜੀ, ਨਹੀਂ ਜੀ, ਪਹਿਲਾਂ ਮਹੱਲਾ ਖੇਡਿਆ ਜਾਂਦਾ।
ਹਾਂ
ਹੁਣ ਵੇਖੋ ਮਹੱਲਾ ਸਿੰਘ ਖੇਡ ਰਹੇ ਨੇ, ਨੇਜੇਬਾਜ਼ੀ ਹੋ ਰਹੀ, ਉਸ ਤੋਂ ਬਾਅਦ ਉਹ ਵੇਖੋ ਸੋਟੀਆਂ ਸਜੀਆਂ ਪਈਆਂ, ਸਾਤਰ ਮਹਾਂਪੁਰਖਾਂ ਦੇ ਗਾੜੀ ਮੰਜਾ ਬਕਾਇਦਾ ਲੱਗਾ, ਪਿੱਛੇ ਮਹਾਂਪੁਰਖਾਂ ਦਾ ਮੰਜਾ, ਅੱਗੇ ਵੇਖੋ ਗੱਤਕੇ ਵਾਲਾ ਸੋਟੀਆਂ ਸਾਤਰਾਂ ਵਾਲਾ ਮੰਜਾ ਲੱਗਾ।
ਹਾਂ, ਅੱਛਾ ਜੀ, ਹਾਂ
ਉਹਨਾਂ ਦੌੜਾਂ ਤੋਂ ਬਾਅਦ ਸ਼ਾਤਰਬਾਜ਼ੀ ਗੱਤਕਾ ਸਿੰਘ ਖੇਡਣਗੇ।
ਜੀ, ਓਕੇ ਜੀ।
ਹਾਂਜੀ।
ਸੋ ਕੋਸ਼ਿਸ਼ ਕਰਦੇ ਮਹਾਂਪੁਰਖਾਂ ਦੇ ਨਾਲ ਵੀ ਗੱਲਬਾਤ ਕਰੀਏ। ਇਹ ਸਾਡੀਆਂ ਵਿਰਾਸਤੀ ਖੇਡਾਂ ਜੀ, ਆਹ ਵੇਖੋ ਤੁਸੀਂ ਜਾਹੋ ਜਲਾਲ ਜਿਹੜਾ ਖਾਲਸੇ ਦਾ। ਇਹ ਭਰ ਜਵਾਨੀ ਦੇ ਨੌਜਵਾਨ ਵੇਖੋ ਕਿੱਲੇ ਪੱਟਦੇ ਹੋਏ, ਦੋ ਦੋ ਕਿੱਲੇ ਪੱਟ ਕੇ ਲਿਜਾ ਰਹੇ ਨੇ, ਦੋ ਦੋ ਕਿੱਲੇ ਵੇਖੋ। ਸੋ ਭਰ ਜਵਾਨੀ ਦੇ ਨੌਜਵਾਨ, ਸੋ ਬਾਬਾ ਜੋਗਾ ਸਿੰਘ ਜੀ ਦੀ ਅਗਵਾਈ ਦੇ ਵਿੱਚੋਂ ਕਹਿੰਦੇ ਵੀ ਤਰਨਾ ਦਲ ਦੇ ਮੌਜੂਦਾ ਮੁਖੀ ਨੇ। ਸੋ ਕਿੱਲੇ ਪੱਟਦੇ ਹੋਏ ਭਰ ਜਵਾਨੀ ਦੇ ਨੌਜਵਾਨ। ਸੋ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਜਿਹੜੀਆਂ ਖੇਡਾਂ ਸਾਡੀਆਂ ਵਿਰਾਸਤੀ ਖੇਡਾਂ ਸੀ, ਇਹ ਮਹੱਲਾ ਅੱਜ ਕੱਢਿਆ ਗਿਆ। ਸੋ ਇਧਰੋਂ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਆਜੋ। ਸੋ ਕਿੱਲੇ ਪੱਟ ਰਹੇ ਨੇ ਗੁਰੂ ਕੀਆਂ ਲਾਡਲੀਆਂ ਫੌਜਾਂ। ਸੋ ਸਿੰਘ ਸਾਹਿਬ ਜੀ ਵੀ ਮਹਾਂਪੁਰਖ ਵੀ ਨੇ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਮਹੱਲਾ ਕੱਢਿਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਪਾਸੇ ਆ ਜੇ। ਸੋ ਭਰ ਜਵਾਨੀ ਦੇ ਨੌਜਵਾਨ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਕਿੱਲੇ ਪੱਟਦੀਆਂ ਹੋਈਆਂ, ਮਹੱਲਾ ਕੱਢਿਆ ਗਿਆ ਅੱਜ ਜੀਰੇ ਹਲਕੇ ਦੇ ਪਿੰਡ ਦੇ ਵਿੱਚ। ਸੋ ਸੰਤ ਮਹਾਂਪੁਰਖ ਵੀ ਨਾਲ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜੋੜੇ ਪਾਏ ਨੇ। ਸੋ ਮੈਂ ਵੀਰ ਨੂੰ ਕਹਾਂਗਾ ਵੀ ਆਪਾਂ ਰੋਕ ਕੇ ਗੱਲਬਾਤ ਕਰਾਂਗੇ। ਇਹ ਤੋਂ ਬਾਅਦ ਮਹੱਲਾ ਕੱਢਣ ਤੋਂ ਬਾਅਦ ਗੱਤਕੇ ਦੇ ਵੀ ਜ਼ੋਹਰ ਵਿਖਾਏ ਜਾਣੇ ਨੇ। ਸੋ ਗੱਤਕੇ ਦੇ ਵੀ ਜ਼ੋਹਰ ਵਿਖਾਏ ਜਾਣੇ ਨੇ। ਇਹਦੇ ਸਾਡੇ ਸਿੰਘ ਨੇ, ਨਿਸ਼ਾਨਚੀ ਨੇ, ਤੇ ਕੋਸ਼ਿਸ਼ ਕਰਦੇ ਹਾਂ ਵੀ ਮਹਾਂਪੁਰਖਾਂ ਦੇ ਨਾਲ ਵੀ ਗੱਲਬਾਤ ਹੋਵੇ। ਦਰਸ਼ਕੋ, ਜੀਰੇ ਹਲਕੇ ਦੇ ਝਾਮਕੇ ਪਿੰਡ ਦੇ ਵਿੱਚ ਤਰਨਾ ਦਲ ਵੱਲੋਂ ਬਾਬਾ ਬਕਾਲਾ ਸੰਪਰਦਾ ਵੱਲੋਂ ਬਾਬਾ ਜੋਗਾ ਸਿੰਘ ਜੀ ਦੀ ਰਹਿਨਮਾਈ ਹੇਠ ਮਹੱਲਾ ਕੱਢਿਆ ਗਿਆ। ਤੁਸੀਂ ਵੇਖਿਆ ਖਾਲਸੇ ਜਾਹੋ ਜਲਾਲ ਜਿਹੜੇ ਨੇ, ਇਹ ਸਾਡੀਆਂ ਵਿਰਾਸਤੀ ਖੇਡਾਂ ਜਿਹੜੀਆਂ ਨੇ, ਜਿਹੜੀਆਂ ਸਮੇਂ ਨਾਲ ਲੋਪ ਹੋ ਰਹੀਆਂ, ਕੇਵਲ ਨਿਹੰਗ ਸਿੰਘ ਸੰਪਰਦਾਵਾਂ ਕੋਲ ਹੀ ਰਹਿ ਗਈਆਂ ਨੇ। ਸੋ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਇਦੋਂ ਬਾਅਦ ਗੱਤਕੇ ਦੇ ਜ਼ੋਹਰ ਵਿਖਾਏ ਜਾਣੇ ਨੇ ਔਰ ਹਰੇਕ ਪਿੰਡ ਦੇ ਵਿੱਚ ਵਹੀਰ ਪਹੁੰਚਦਾ ਹੈ। ਪਹਿਲਾਂ 3 ਦਿਨ ਉੱਥੇ ਗੁਰਮਤਿ ਦ੍ਰਿੜ ਕਰਾਈ ਜਾਂਦੀ ਏ ਤੇ ਤੀਸਰੇ ਦਿਨ ਮਹੱਲਾ ਕੱਢ ਕੇ ਆਹ ਜਾਹੋ ਜਲਾਲ ਵੇਖੋ ਵੇਖਣ ਵਾਲਾ ਸੀ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਸੰਤ ਬਾਬਾ ਜੋਗਾ ਸਿੰਘ ਜੀ ਨੇ। ਬਾਬਾ ਜੀ, ਚੈਨਲ ਤੇ ਸਵਾਗਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਖੇਡਾਂ ਸਮੇਂ ਨਾਲ ਅਲੋਪ ਹੋ ਰਹੀਆਂ, ਕੇਵਲ ਨਿਹੰਗ ਸੰਪਰਦਾਵਾਂ ਕੋਲ ਹੀ ਰਹਿ ਗਈਆਂ। ਹਾਲਾਂਕਿ ਇਹ ਦਾਤ ਕਲਗੀਧਰ ਪਾਤਸ਼ਾਹ ਨੇ ਹਰੇਕ ਨੂੰ ਕਿਹਾ ਸੀ ਵੀ ਤੁਸੀਂ ਇਹਦੇ ਨਾਲ ਜੁੜ ਕੇ ਰਹਿਣਾ ਹੈ, ਤੇ ਕੀ ਕਹਿਣਾ ਚਾਹੁੰਦੇ ਜੀ?
ਇਹ ਪਹਿਲਾਂ ਵੀ ਖੇਡਾਂ ਨਿਹੰਗਾਂ ਸਿੰਘਾਂ ਕੋਲ ਹੀ ਤੇ ਅੱਜ ਵੀ ਨਿਹੰਗਾਂ ਸਿੰਘਾਂ ਕੋਲ ਹੈਗੀਆਂ, ਅਲੋਪ ਨਹੀਂ ਹੋਈਆਂ। ਜੇ ਲੋਪ ਹੋਈਆਂ ਹੋਣ ਤੇ ਫਿਰ ਵੇਖਣ ਨੂੰ ਮਿਲਣ। ਜਿੱਦਾਂ ਆਮ ਥਾਵਾਂ ਦੇ ਉੱਤੇ ਹਲ ਪੰਜਾਲੀਆਂ ਹੋਟਲਾਂ ਦੇ ਵਿੱਚ ਰੱਖੇ ਗਏ ਆ ਨਾ, ਤੇ ਇਹ ਵੀ ਫੋਟੋਆਂ ਬਣਾ ਕੇ ਰੱਖੀਆਂ ਜਾਣ। ਪਰ ਇਹ ਹਰ ਜਿਹੜਾ ਖਾਲਸਾ ਪੰਥ ਆ, ਜਿੰਨੇ ਵੀ ਦਲ ਪੰਥ ਆ, ਜਿੰਨੇ ਵੀ ਸਮੂਹ ਦਲ ਪੰਥ ਆ, ਸਾਰਿਆਂ ਦੇ ਕੋਲੇ ਖੇਡਾਂ ਵਾ ਵੱਖ-ਵੱਖ। ਜਿੱਦਾਂ ਗੁਰੂ ਸਾਹਿਬ ਜਾ ਕੇ ਨਗਰਾਂ ਸ਼ਹਿਰਾਂ ਦੇ ਵਿੱਚ ਚੱਕਰਵਰਤੀ ਹੋ ਕੇ ਵਿਚਰਦੇ ਸੀਗੇ, ਉੱਦਾਂ ਹੀ ਇਹ ਖਾਲਸਾ ਪੰਥ ਵਿਚਰਦਾ। ਜੋ ਵੀ ਖਾਲਸੇ ਮਹਾਰਾਜ ਨੇ ਮਰਜ਼ਾਦਾ ਸੀ, ਉਸ ਮਰਜ਼ਾਦਾ ਨੂੰ ਬਰਕਰਾਰ ਰੱਖਦਾ ਤੇ ਉੱਦਾਂ ਹੀ ਖੇਡਾਂ ਕਰਦਾ, ਉੱਦਾਂ ਹੀ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦਾ ਤੇ ਉੱਦਾਂ ਹੀ ਦੇਗ ਲੰਗਰ ਜਾ ਕੇ ਚਲਾਉਂਦਾ। ਇਹ ਨਹੀਂ ਵੀ ਜਾ ਕੇ ਨਗਰ ਦੇ ਵਿੱਚ ਤੇ ਉੱਥੇ ਜਾ ਕੇ ਪਿੰਡ ਵਾਲਿਆਂ ਕੋ ਜਾਂ ਗ੍ਰਾਹੀ ਕਰਕੇ, ਕੋਈ ਐਸੀ ਗੱਲ ਨਹੀਂ ਆ। ਜਾ ਕੇ ਖਾਲਸਾ ਆਪਣਾ ਲੰਗਰ ਵੀ ਆਪਣਾ ਚਲਾਉਂਦਾ ਤੇ ਆਪਣਾ ਹੀ ਜਲ ਪਾਣੀ ਬਣਾ ਕੇ ਛਕਾਉਂਦਾ, ਨਾਲੇ ਸੰਗਤਾਂ ਨੂੰ ਛਕਾਉਂਦਾ ਤੇ ਨਾਲ ਨਿਤਨੇਮ ਕਥਾ ਵਿਚਾਰਾਂ, ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਜਿਹੜਾ ਜਿਹੜਾ ਆਪਣਾ ਮੁੱਖ ਕੇਂਦਰ ਆ, ਮੁੱਖ ਕਰਮ ਆ, ਉਹ ਕਰਦਾ।
ਜੀ, ਅੰਮ੍ਰਿਤ ਸੰਚਾਰ ਵੀ ਹੁੰਦਾ ਜੀ?
ਹਾਂ, ਅੰਮ੍ਰਿਤ ਵਲਾਖੀ ਹੋਣ ਤੇ ਅੰਮ੍ਰਿਤ ਸੰਚਾਰ ਵੀ ਹੁੰਦਾ। ਜੇ ਅੰਮ੍ਰਿਤ ਵਲਾਖੀ ਹਾਜ਼ਰ ਹੋਣ ਤੇ ਫਿਰ ਉਹਨਾਂ ਨੂੰ ਅੰਮ੍ਰਿਤ ਵੀ ਛਕਾਇਆ ਜਾਂਦਾ। ਤੇ ਜਿਹੜੇ ਵੀ ਨਗਰ ਦੇ ਵਿੱਚ ਸੰਗਤਾਂ ਆਣ ਕੇ ਹਰ ਸਾਲ ਦੀ ਤਰ੍ਹਾਂ ਇੱਥੇ ਦੇ ਸਥਾਨ ਜਿਹੜਾ ਝਾਮਕੇ ਨਗਰ ਵਿੱਚ ਮਹਾਂਪੁਰਖ ਬਾਬਾ ਕਰਮ ਸਿੰਘ ਜੀ ਡੰਡਿਆਂ ਵਾਲੇ, ਉਹਨਾਂ ਦਾ ਪਾਵਨ ਸਥਾਨ ਹੈ। ਇੱਥੇ ਹਰ ਸਾਲ ਦੀ ਤਰ੍ਹਾਂ ਨਗਰ, ਸਮੁੱਚਾ ਨਗਰ ਇਲਾਕਾ ਰਲ ਕੇ ਜੋੜ ਮੇਲਾ ਮਨਾਇਆ ਜਾਂਦਾ। ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ, ਅਖੰਡ ਪਾਠ ਸਾਹਿਬਾਂ ਦੇ ਭੋਗ ਪਾ ਕੇ ਉਸ ਤੋਂ ਬਾਅਦ ਵਿੱਚ ਦੀਵਾਨ ਸੱਜਦੇ ਨੇ। ਦੀਵਾਨਾਂ ਤੋਂ ਉਪਰੰਤ ਫਿਰ ਮਹੱਲਾ ਖੇਡਿਆ ਜਾਂਦਾ। ਇਹ ਹਰ ਸਾਲ ਦੀ ਤਰ੍ਹਾਂ ਖਾਲਸੇ ਦਾ ਉਹ ਬਣਿਆ ਹੋਇਆ ਵਾ ਵੀ ਜਿੱਦਾਂ ਵੀ ਚੱਕਰ ਆਉਣਾ ਵਾ ਸਾਲ ਦੇ ਵਿੱਚ, ਉਸੇ ਤਰ੍ਹਾਂ ਹੀ ਉਹ ਆਪਣੀ ਲੀਹ ਦੇ ਉੱਤੇ ਖਾਲਸਾ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦਾ।
ਜੀ, ਚੱਕਰਵਰਤੀ ਵਹੀਰ 'ਚ ਕਿੰਨੇ ਸਿੰਘ ਨੇ ਤੇ ਕਿੰਨੇ ਟੋਟਲ ਘੋੜੇ ਨੇ ਜੀ ਆਪਣੇ ਦਲ ਕੋਲ?
ਨਾ ਤੇ ਘੋੜਿਆਂ ਦੀ ਗਿਣਤੀ ਤੇ ਨਾ ਸਿੰਘਾਂ ਦੀ ਗਿਣਤੀ ਆ।
ਵਾਹ ਜੀ।
ਇਹ ਕੋਈ ਤਨਖਾਹੀਏ ਨਹੀਂ ਆ।
ਵਾਹ ਜੀ।
ਇਹ ਜਿਹੜਾ ਖਾਲਸਾ ਵਾ, ਇੱਥੇ ਕੁਝ ਫੌਜ ਆ ਗਈ, ਕੁਝ ਚਲ ਗਈ।
ਵਾਹ ਜੀ।
ਇੱਥੇ ਇਹ ਆ ਵੀ ਇੱਥੇ ਕਿ ਆਏ ਨੂੰ ਰੋਕ ਨਹੀਂ ਤੇ ਗਏ ਨੂੰ, ਜਾਣ ਵਾਲਾ ਜਿਹੜਾ ਵਾ ਉਹਨੂੰ ਕੋਈ ਰੋਕ ਨਹੀਂ ਆ ਤੇ ਆਏ ਨੂੰ ਵੀ ਨਹੀਂ ਕੋਈ ਰੋਕ ਵੀ ਤੂੰ ਆਇਆ ਕਿਉਂ ਆ। ਜਿਹੜਾ ਸਹੀ ਆ ਉਹ ਇਸ ਪੰਥ ਦੇ ਵਿੱਚ ਆਣ ਕੇ ਸੇਵਾ ਕਰ ਸਕਦਾ ਤੇ ਇੱਥੇ ਆਣ ਕੇ ਸਿੰਘ ਸਾਜ ਸਕਦਾ, ਗੁਰੂ ਦੀ ਮਾਨ ਮਰਯਾਦਾ ਪ੍ਰਾਪਤ ਕਰ ਸਕਦਾ।
ਜੀ। ਜੀ।
ਤੇ ਗਿਣਤੀ ਕੋਈ ਨਹੀਂ ਆ, ਨਾ ਘੋੜਿਆਂ ਦੀ, ਨਾ ਸਿੰਘਾਂ ਦੀ, ਤੇ ਨਾ ਕਰਨੀ ਆ।
ਜੀ। ਜੀ, ਵਾਹ ਜੀ ਵਾਹ। ਤੇ ਇਹ ਤੋਂ ਬਾਅਦ ਇਹ ਮਤਲਬ ਗੱਤਕਾ ਵੀ ਖੇਡਿਆ ਜਾਏਗਾ ਜੀ?
ਹਾਂ, ਗੱਤਕਾ ਵੀ ਖੇਡਿਆ ਜਾਏਗਾ। ਇਹ ਵੀ ਖਾਲਸੇ ਦੀ ਮਰਯਾਦਾ ਵਾ ਵੀ ਮਹੱਲੇ ਤੋਂ ਬਾਅਦ ਜੰਗਜੂ ਕਰਤੱਵ ਵੀ ਵਿਖਾਉਣੇ ਸੰਗਤਾਂ ਨੂੰ, ਤੇ ਇਹ ਵੀ ਖਾਲਸੇ ਪੰਥ 'ਚ ਸਿੱਖਿਆ ਮਿਲਦੀ ਆ। ਤੇ ਸਿੰਘ ਹੁਣ ਤੁਹਾਡੇ ਸਾਹਮਣੇ ਗੱਤਕਾ ਵੀ ਖੇਡਣਗੇ। ਫਿਰ ਇਹ ਵੇਖੋ, ਜੇ ਕਿਸੇ ਦੀ ਪੈਲੀ ਦੇ ਵਿੱਚ ਘੋੜਾ ਵੜ ਜੇ ਤੇ ਉਹ ਕਿੰਨਾ ਦੁੱਖ ਮਨਾਉਂਦਾ ਆ। ਤੁਹਾਡੇ ਸਾਹਮਣੇ ਕਿੱਡੀ ਕਿੱਡੀ ਕਣਕ ਆ, ਇਹਦੇ ਵਿੱਚ ਘੋੜੇ ਭੱਜ ਰਹੇ ਆ ਤੇ ਇਹ ਕਣਕ ਦੂਣੀ ਨਿਕਲਣੀ ਆ। ਇਹ ਕੋਈ ਐਵੇਂ ਨਹੀਂ ਆ ਵੀ ਬਾਣਾ ਪਾ ਕੇ, ਇਹ ਕਲਗੀਧਰ ਸਾਹਿਬ ਦਾ ਪੰਥ ਆ। ਇਹ ਕਲਗੀਧਰ ਸਾਹਿਬ ਦੇ ਪੰਥ ਦੇ ਉੱਤੇ ਜਿਹੜਾ ਸ਼ਰਧਾ ਤੇ ਭਾਵਨਾ ਰੱਖਦਾ, ਉਹਦੀ ਭਾਵਨਾ ਸ਼ਰਧਾ ਨੂੰ ਫਲ ਲੱਗਦਾ।
ਜਗਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਇਸ ਕਰਕੇ ਹੁਣ ਗਾਂਹ ਦੀ ਗਾਂਹ ਜਿੱਦਾਂ ਪੜਾਅ ਲੱਗਣੇ ਆ, ਸੰਗਤਾਂ ਨੇ ਕਣਕਾਂ ਵੱਢ ਵੱਢ ਘੋੜਿਆਂ ਨੂੰ ਪਾਉਣੀਆਂ, ਕਣਕਾਂ ਦੇ ਵਿੱਚ ਘੋੜੇ ਚਰਾਉਣੇ। ਤੇ ਜੇ ਕਿਸੇ ਨੂੰ ਪੁੱਛ ਕੇ ਵੇਖੋ ਵੀ ਤੁਹਾਡੀ ਕਣਕ ਦਾ ਨੁਕਸਾਨ ਤਾਂ ਨਹੀਂ ਕੋਈ ਹੁੰਦਾ, ਉਹ ਫੇਰ ਇਹ ਗੱਲ ਕਹਿੰਦੇ, ਨਹੀਂ, ਸਾਡੀ ਕਣਕ ਦੂਣੀ ਹੁੰਦੀ ਆ। ਇਹ ਕਲਗੀਧਰ ਸਾਹਿਬ ਦਾ ਪੰਥ ਆ, ਕਲਗੀਧਰ ਸਾਹਿਬ ਦੇ ਘੋੜੇ ਆ, ਇਹ ਕਿਸੇ ਬੰਦੇ ਦਾ ਬਣਾਇਆ ਹੋਇਆ ਨਹੀਂ ਆ। ਇਹ ਕਲਗੀਧਰ ਦੀ ਫੌਜ ਆ ਜਿਹੜੀ ਮਹਾਰਾਜ ਨੇ ਸਾਜੀ। ਔਰੰਗਜ਼ੇਬ ਬਾਦਸ਼ਾਹ ਨੇ ਕਿਹਾ ਨਾ ਵੀ ਕੋਈ ਚੱਕਰਵਰਤੀ ਨਹੀਂ ਫਿਰ ਸਕਦਾ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਤੇ ਸਤਿਗੁਰਾਂ ਨੇ ਫਿਰ ਉਹ ਸਾਰੇ ਕੰਮ ਕੀਤੇ। ਉਹਨਾਂ ਕਿਹਾ ਸਾਡੀ ਫੌਜ ਚੱਕਰਵਰਤੀ ਵੀ ਰਹੂ, ਘੋੜੇ ਤੇ ਵੀ ਚੜੂ, gurbani ਵੀ ਪੜੂ, ਆਪਣਾ ਨਗਾਰੇ ਨਿਸ਼ਾਨ ਲੈ ਕੇ ਵੀ ਵਿਚਰਨਗੇ। ਇਹ ਨਗਾਰੇ ਤੇ ਨਿਸ਼ਾਨਾਂ ਦੀ ਤਾਬਿਆ ਹੇਠ ਖਾਲਸਾ ਪੰਥ ਵਿਚਰਦਾ ਤੇ gurugranthsahib ਦੀ ਤਾਬਿਆ ਹੇਠ ਪਾਲਕੀ ਸਾਹਿਬ ਨਾਲ ਹੁੰਦਾ। ਫਿਰ ਪਾਲਕੀ ਸਾਹਿਬ ਵਾਲੇ ਸਿੰਘ ਪਾਲਕੀ ਸਾਹਿਬ ਸਜਾ ਕੇ ਨਿਤਨੇਮ ਕਰਦੇ ਆ, ਜਿਹੜੇ ਲਾਂਗਰੀ ਸਿੰਘ ਉਹ ਲੰਗਰ ਦਾ ਪਹਿਰਾ ਕਰਦੇ ਆ, ਤੇ ਆਪੋ ਆਪਣੀ ਡਿਊਟੀ ਸਿੰਘਾਂ ਦੀ ਲੱਗੀ ਹੋਈ, ਉਹ ਆਪੋ ਆਪਣੀ ਡਿਊਟੀ ਨੂੰ ਆਪਣੇ ਘਰ ਦੀ ਤਰ੍ਹਾਂ ਭੁਗਤਾਉਂਦੇ ਆ। ਇਸ ਪੰਥ ਦੇ ਵਿੱਚ ਰਹਿ ਕੇ, ਇਹਨੂੰ ਆਪਣਾ ਘਰ ਸਮਝ ਕੇ ਤੇ ਇੱਥੇ ਸੇਵਾ ਤੇ ਸਿਮਰਨ ਦੇ ਵਿੱਚ ਜੁੜ ਕੇ ਤੇ ਆਪਣਾ ਲਾਹੇ ਪ੍ਰਾਪਤ ਕਰਦੇ ਆ।
ਜੀ, ਧੰਨਵਾਦ ਜੀ। ਸੋ ਪਾਲਕੀ ਸਾਹਿਬ ਵੀ ਵਿਖਾਵਾਂਗੇ, ਜੋ ਮਰਿਆਦਾ ਹੈ ਸ਼ਾਮ ਦੀ, ਉਹ ਵੀ ਵਿਖਾਉਣ ਦਾ ਯਤਨ ਕਰਾਂਗੇ। ਜਿਵੇਂ ਬਾਬੇ ਨੇ ਕਿਹਾ ਵੀ ਲੰਗਰ ਦੇ ਵਿੱਚ ਸਿੰਘ ਲੰਗਰ ਵੀ ਤਿਆਰ ਕਰਦੇ ਨੇ। ਇਹ ਗੁਰੂ ਕੀ ਲਾਡਲੀਆਂ ਫੌਜਾਂ ਨੇ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਪ੍ਰਮਾਤਮਾ ਦੀ ਮੌਜ ਦੇ ਵਿੱਚ ਖਾਲਸਾ ਅਕਾਲ ਪੁਰਖ ਦੀ ਫੌਜ ਬਣ ਕੇ ਪ੍ਰਗਟ ਹੋਇਆ। ਸੋ ਆਹ ਖਾਲਸਾ ਹੀ ਜਾਹੋ ਜਲਾਲ। ਹਾਂਜੀ।
ਸਿੱਖਾਂ ਜਿੱਤ ਇਹ ਤੁਹਾਡੇ ਜਿਹੜਾ ਆਪਣਾ ਆਣਾ ਤੁਹਾਡਾ ਚੱਲ ਰਿਹਾ ਵਾ akaal channel ਦੇ ਮਾਧਿਅਮ ਰਾਹੀਂ, ਇਹ ਵੀ ਗੱਲ ਕਹਿੰਦੇ ਆ ਵੀ ਗੁਰੂ ਕਿਓ ਸਿੱਖੋ, ਕੇਸ ਰੱਖੋ। ਕੇਸ ਰੱਖਣੇ ਬੜੇ ਜ਼ਰੂਰੀ ਆ। ਜੇ ਕੇਸ ਆ ਤੇ ਸਿੱਖ ਆ। ਜਿਹਦੇ ਮੂੰਹ ਤੇ ਕੇਸ ਦਾੜ੍ਹੀ ਨਹੀਂ, ਉਹਨੂੰ ਸਿੱਖ ਕਿੱਦਾਂ ਕੋਈ ਆਖੂਗਾ? ਇਹ ਦਾੜ੍ਹੇ ਕੇਸਾਂ ਨਾਲ sikhi ਆ ਤੇ ਸਿੰਘ ਅੰਮ੍ਰਿਤਧਾਰੀ ਆ, ਬਾਣਾ ਪਾਇਆ ਤੇ ਉਹ ਸਿੰਘ ਆ। ਇਸ ਕਰਕੇ ਜਦੋਂ ਪੰਜ ਪਿਆਰੇ ਕਿਤੇ ਵੀ ਅੰਮ੍ਰਿਤ ਛਕਾਉਂਦੇ ਆ, ਉਹ ਬਾਣਾ ਪਾਉਂਦੇ ਆ। ਤੇ ਜਿਹੜੇ ਹਰ ਵੇਲੇ ਪਾ ਕੇ ਰੱਖਦੇ ਆ, ਅਸਲੀ ਫੌਜ ਤੇ ਇਹ ਆ ਨਾ ਜਿਹੜੀ ਹਰ ਵੇਲੇ ਪਾ ਕੇ ਰੱਖਦੀ ਆ। ਇਹ ਬਾਣੀ ਬਾਣੇ ਦੇ ਧਾਰਨੀ ਰਹਿੰਦੀ ਆ ਫੌਜ। ਇਸ ਕਰਕੇ ਬਾਣੀ ਬਾਣੇ ਦੇ ਧਾਰਨੀ ਹੋਣ ਦੀ ਲੋੜ ਆ ਤੇ sikhi ਪ੍ਰਗਟ ਕਰਨ ਦੀ ਲੋੜ ਆ, ਅੰਮ੍ਰਿਤ ਛਕਣ ਦੀ ਲੋੜ ਆ, ਨਸ਼ਿਆਂ ਦਾ ਤਿਆਗ ਕਰਨ ਦੀ ਲੋੜ ਆ। ਤੇ ਇਸ ਕਰਕੇ ਜਿੱਥੇ ਜਿੱਥੇ ਹੋਰ ਪੜ੍ਹਾਈਆਂ, ਹੋਰ ਡਿਪਲੋਮੇ ਕਰਦੇ ਜੇ, ਉੱਥੇ ਉੱਥੇ ਆਪਾਂ ਨੂੰ gurbani ਸਿੱਖਣ ਦੀ ਲੋੜ ਆ, gurbani ਪੜ੍ਹਨ ਦੀ ਲੋੜ ਆ। ਹੈਂ, ਕੋਈ ਵੀ ਸਿੱਖ ਆ, ਉਹ ਨਿਤਨੇਮੀ ਹੋਣਾ ਬੜਾ ਜ਼ਰੂਰੀ ਆ।
ਤੇ ਗੁਰੂ ਕਾ ਪਾਠੀ ਹੋਣਾ ਬੜਾ ਜ਼ਰੂਰੀ ਆ, ਕੀਰਤਨੀਆ ਹੋਣਾ ਜ਼ਰੂਰੀ ਆ, ਢਾਡੀ ਹੋਣਾ ਜ਼ਰੂਰੀ। ਇਹ ਸਾਨੂੰ ਬਹੁਤ ਵੱਡੀ ਸਾਡੇ ਸਿੱਖਾਂ ਦੇ ਵਿੱਚ ਇਹ ਘਾਟ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਕੀ ਜਿਹੜੀ gurbani ਆ ਉਹਨੂੰ ਨਹੀਂ ਪੜ੍ਹਾਉਂਦੇ, ਬਹੁਤ ਘੱਟ ਪੜ੍ਹਾ ਰਹੇ ਆ। ਇਸ ਕਰਕੇ gurbani ਪੜ੍ਹਾਉਣੀ ਬੜੀ ਜ਼ਰੂਰੀ ਹੈ, ਸਾਡਾ ਮੁੱਖ ਕੇਂਦਰ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬੇ ਨੇ ਕਿਹਾ ਵੀ ਸਿੱਖ ਬਣਨਾ ਤੇ ਪੱਕੇ ਸਿੱਖ ਬਣੋ, ਨਿਤਨੇਮ ਦੇ ਧਾਰਨੀ ਹੋਵੋ, ਅੰਮ੍ਰਿਤ ਵੇਲੇ ਦੀ ਸੰਭਾਲ ਕਰੋ, ਕਲਗੀਧਰ ਪਾਤਸ਼ਾਹ ਖੰਡੇ ਬਾਟੇ ਦੀ ਪੌਲ ਛਕੋ, ਕਲਗੀਧਰ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ। ਸੋ ਆ ਗੱਤਕੇ ਦੇ ਹੁਣ ਵੇਖੋ ਭਰ ਜਵਾਨੀ ਦੇ ਨੌਜਵਾਨ ਗੱਤਕੇ ਦੇ ਜ਼ੋਹਰ ਵਿਖਾਉਣਗੇ। ਸੋ ਇਹ ਵੀ ਵਿਖਾਉਣ ਦਾ ਯਤਨ ਕਰਦੇ। ਬਾਬਾ ਜੀ ਦਾ, ਉਹਨਾਂ ਦੀ ਫੌਜ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।